ਆਹ ਲਓ ਪਾਣੀ।
ਏਦਾਂ ਕਰ, ਚਾਹ ਦਾ ਕੱਪ ਬਣਾ ਲਿਆ ਹੁਣ।
ਬਣਾਉਣ।
ਵਧੀਆ ਜੀ ਬਣਾਵੀਂ ਚੰਗਾ। ਵੇਖਾਂ ਕਿੱਦਾਂ ਤੁਰੀ ਫਿਰਦੀ ਐ, ਇਹਦੀ ਸਿਹਤ ਤੇ ਤਾਂ ਕੋਈ ਅਸਰ ਹੀ ਨਹੀਂ ਹੈਗਾ।
ਮੈਂ ਦੀਦੀ ਤੁਹਾਡੇ ਨਾਲ ਗੱਲ ਕਰਨੀ ਸੀ। ਕੱਲ੍ਹ ਨਾ ਮੈਂ ਤੁਹਾਡੇ ਨਾਲ ਗੁੱਸੇ ਨਾਲ ਤੇ ਬੋਲਿਆ ਵਾ, ਪਰ ਮੇਰੇ ਮਨ ਦੇ ਵਿੱਚ ਇੰਨਾ ਹੋਰ ਤਰ੍ਹਾਂ ਹੋਣ ਦਿਆ ਵਾ ਨਾ।
ਤੂੰ ਇਦਾਂ ਕਰ, ਮੈਨੂੰ ਪੰਜ ਹਜ਼ਾਰ ਰੁਪਇਆ ਦੇ ਦੀ ਤੇ ਕੁੜੀ ਦੀ ਫੀਸ ਮੈਂ ਤਾਰ ਦਿੰਦਾ, ਬਾਕੀ ਜਿਹੜਾ ਸਮਾਨ ਸਮੂਨ ਆ ਉਹ ਤਾਂ ਕੋਈ ਇੰਨਾ ਜ਼ਰੂਰੀ ਨਹੀਂ ਹੈਗਾ, ਬਾਅਦ ਚ ਲੈ ਜਾਊਂਗਾ।
ਮੈਂ ਤੈਨੂੰ ਰੁਪਈਆ ਦਸ ਹਜ਼ਾਰ ਦਿੰਦਾ।
ਧੀ ਪੁੱਤ ਗੱਲ ਮੰਨੇ ਨਾ, ਚੀਜ਼ਾਂ ਲਿਆ ਕੇ ਦੇਣ ਨੂੰ ਜੀ ਵੀ ਕਰਦਾ ਵਾ। ਨਾਲੇ ਮੈਂ ਨਾ ਮੁੰਡਿਆਂ ਦੀਆਂ ਚੀਜ਼ਾਂ ਲਿਆਈ ਆ। ਆ ਸਵਾਲ ਜਵਾਬ ਜੇ ਨਾ ਕਰ।
ਆਹ ਲਓ ਪਾਣੀ।
ਏਦਾਂ ਕਰ, ਚਾਹ ਦਾ ਕੱਪ ਬਣਾ ਲਿਆ ਹੁਣ।
ਬਣਾਉਣ।
ਵਧੀਆ ਜੀ ਬਣਾਵੀਂ ਚੰਗਾ। ਵੇਖਾਂ ਕਿੱਦਾਂ ਤੁਰੀ ਫਿਰਦੀ ਐ, ਇਹਦੀ ਸਿਹਤ ਤੇ ਤਾਂ ਕੋਈ ਅਸਰ ਹੀ ਨਹੀਂ ਹੈਗਾ ਵੀ ਮੇਰੀ ਸੱਸ ਮਾਂ ਮੈਨੂੰ ਕੀ ਕਹਿੰਦੀ ਆ। ਪਰ ਅਸਰ ਕਿੱਦਾਂ ਹੋਵੇ, ਮੈਂ ਤੇ ਰੁਪਿੰਦਰ ਨੂੰ ਵੀ ਕਹਿ ਕੇ ਵੇਖ ਲਿਆ ਵਾ, ਤੇ ਜੇ ਇਹਨਾਂ ਦੇ ਡੈਡੀ ਨਾਲ ਗੱਲ ਕਰਦੀ ਆ, ਉਹ ਵੀ ਮੇਰੇ 'ਚ ਹੀ ਗਲਤੀ ਕੱਢਦੇ ਆ। ਕੋਈ ਗੱਲ ਨਹੀਂ, ਰੱਬ ਸੁਣ ਲੂਗਾ। ਸਾਰੇ ਜਾਣੇ ਤੇ ਇਹਦੀ ਸਾਈਡ ਲੈਣ ਡਏ ਆ। ਜੇ ਸਾਰੇ ਜਾਣੇ ਨਾ ਇਹਦੇ ਨਾਲ ਵਿਤਕਰਾ ਕਰਨ ਵੀ ਇਹਦੀ ਕੁੜੀ ਆ ਤੇ ਦੂਜੀ ਦੇ ਮੁੰਡੇ ਆ, ਤਾਂ ਆਪੇ ਇਹਨੂੰ ਸਮਝ ਆ ਜੇ ਵੀ ਸਾਰਾ ਪਰਿਵਾਰ ਮੇਰੇ ਖਿਲਾਫ ਆ। ਸ਼ਦੈਨ ਤੇ ਰਲ ਮਿਲ ਕੇ ਮੈਨੂੰ ਬਣਾਇਆ ਇਹਨਾਂ ਨੇ, ਮੇਰੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ। ਪਰ ਕੋਈ ਗੱਲ ਨਹੀਂ, ਹੁਣ ਨਾ ਇਹਨੂੰ ਮੈਂ ਦੱਸੂਗੀ ਵੀ ਕਿੱਦਾਂ ਉੱਥੇ ਜਾਣਾ ਵਾ, ਭਾਵੇਂ ਇਹਨੂੰ ਧੂ ਕੇ ਨਾ ਖੜਨਾ ਪਵੇ। ਸਾਰਾ ਟੱਬਰ ਇੱਕ ਪਾਸੇ ਆ ਤਾਂ ਰਵੇ ਇੱਕ ਪਾਸੇ, ਇਹਨਾਂ ਦੀ ਮੈਂ ਸੁਣਨੀ ਆ। ਏਦਾਂ ਕਰਦੀ ਆ, ਸ਼ਹਿਰ ਤੇ ਚੱਲੀ ਆ, ਰੁਪਿੰਦਰ ਵਾਸਤੇ ਤੇ ਦੋਵਾਂ ਮੁੰਡਿਆਂ ਵਾਸਤੇ ਨਾ ਲੀੜਾ ਕੱਪੜਾ ਲੈ ਕੇ ਆਉਂਗੀ। ਨਾ ਤੇ ਮੈਂ ਇਹਦੇ ਵਾਸਤੇ ਕੁਛ ਲੈ ਕੇ ਆਉਣਾ ਤੇ ਨਾ ਇਹਦੀ ਕੁੜੀ ਵਾਸਤੇ ਲੈ ਕੇ ਆਉਣਾ ਵਾ। ਇਹਨੂੰ ਆਪੇ ਪਤਾ ਲੱਗ ਜਾਊਗਾ ਵੀ ਧੀ ਤੇ ਪੁੱਤ ਵਿੱਚ ਨਾ ਮੰਮੀ ਵਿਤਕਰਾ ਕਰਨ ਲੱਗ ਪਈ ਆ, ਫੇਰ ਇਹਨੂੰ ਸਮਝ ਆਉਣੀ ਆ। ਰੁਪਿੰਦਰ ਨੂੰ ਆਵਾਜ਼ ਮਾਰ ਕੇ ਪੁੱਛ ਹੀ ਲੈਨੀ ਆ ਵੀ ਕਿਹੜੀ ਚੀਜ਼ ਚਾਹੀਦੀ ਆ, ਕਿਹੜੀ ਲੈ ਕੇ ਆਵਾਂ। ਰੁਪਿੰਦਰ ਪੁੱਤ, ਗੱਲ ਸੁਣੀ ਮੇਰੀ।
ਹਾਂਜੀ ਅੰਮੀ, ਆਵਾਜ਼ਾਂ ਦੇਣ ਦੇ ਸੀ।
ਆਵਾਜ਼ਾਂ ਪੁੱਤ ਮੈਂ ਕੀ ਦੇਣੀਆਂ ਵਾ, ਮੇਰਾ ਇਰਾਦਾ ਸੀ ਜਰੀ ਕੁ ਸ਼ਹਿਰੋਂ ਹੋ ਕੇ ਆਵਾਂ, ਅੱਜ ਮੌਸਮ ਥੋੜਾ ਜਿਹਾ ਠੰਡਾ ਵਾ।
ਉਦਾਂ ਹੀ ਕਿ ਕੰਮ ਹੀ ਕੋਈ?
ਕੰਮ ਆ ਨਿੱਕਾ ਮੋਟਾ ਸਮਾਨ ਲਿਆਉਣ ਵਾਲਾ ਸੀ। ਤੇ ਤੂੰ ਦੱਸ, ਜੇ ਤੇਰੀ ਕੋਈ ਚੀਜ਼ ਲਿਆਉਣ ਵਾਲੀ ਆ ਤੇ ਮੈਂ ਲੈ ਆਉਂਗੀ, ਤੇ ਜੇ ਅਗਮ ਹੁਣਾਂ ਦੀ ਲਿਆਉਣ ਵਾਲੀ ਆ ਤੇ ਉਹ ਵੀ ਦੱਸ ਦੇ।
ਅੱਛਾ ਅੱਛਾ। ਸਮਾਨ ਤੇ ਮੰਮੀ ਜੀ ਕੱਪੜੇ ਹਾਲੇ ਉਹਨਾਂ ਦੇ ਕਿੰਨੇ ਹੀ ਪਏ ਸੀ, ਵੈਸੇ ਲੋੜ ਤੇ ਹੈ ਨਹੀਂ ਕਿਸੇ ਚੀਜ਼ ਦੀ, ਤੇ ਉਦਾਂ ਵੇਖ ਲਿਓ ਜੇ ਤੁਸੀਂ ਆਪਣੇ ਚਾਰ ਰੀਝ ਨਾਲ ਲਿਆਉਣੀ ਹੈ ਤੇ ਕੋਈ ਲੈ ਆਇਓ।
ਨਹੀਂ ਲੋੜ ਕਿਉਂ ਨਹੀਂ ਆ? ਮੇਰੀ ਗੱਲ ਸੁਣ, ਬੱਚਿਆਂ ਦੇ ਕੱਪੜੇ ਤੇ ਜਿੰਨੇ ਹੋਣ ਓਨੇ ਹੀ ਥੋੜੇ ਹੁੰਦੇ ਆ। ਇੱਕ ਲਾਓ ਤੇ ਇੱਕ ਪਾਓ, ਬੱਚਿਆਂ ਨੂੰ ਸਵਾਰ ਕੇ ਰੱਖੀਦਾ ਵਾ, ਤਾਂ ਹੀ ਆਂਢ ਗੁਆਂਢ ਚੁੱਕਦਾ ਵਾ।
ਨਹੀਂ ਨਹੀਂ ਮੰਮੀ ਜੀ, ਉਹ ਤੇ ਹੈ ਹੀ ਆ, ਚਲੋ ਉਹ ਤਾਂ ਪੂਰਾ ਧਿਆਨ ਹੀ ਰੱਖਦੀ ਆ, ਕੱਪੜੇ ਚੇਂਜ ਕਰਦੀ ਆ ਡੇਲੀ ਦੇ ਦੋ ਦੋ ਤਿੰਨ ਤਿੰਨ ਵਾਰ, ਪਰ ਇਹ ਆ ਵੀ ਮੈਂ ਕਿਹਾ ਇੰਨੇ ਸੂਟ ਕਰਨੇ ਵੀ ਕੀ ਆ, ਉਹ ਮਸਾਂ ਜਿਹੜੇ ਹੁਣ ਸੂਟ ਵਾ ਨਾ ਉਹ ਦੋ ਤਿੰਨ ਮਹੀਨੇ ਤੱਕ ਹੀ ਉਹਨੂੰ ਆਉਣਾ ਆ, ਫਿਰ ਨਿੱਕੇ ਹੋ ਜਾਣੇ ਆ।
ਨਹੀਂ ਕੋਈ ਗੱਲ ਨਹੀਂ, ਸੁੱਖ ਸੁਖਣਾ ਦੇ ਮੇਰੇ ਪੋਤੇ ਆ, ਵੰਨ ਸਵੰਨੇ ਪਾਇਆ ਕਰ। ਪੁਰਾਣਾ ਕੱਪੜਾ ਨੀ ਕੋਈ ਪਾਉਣਾ, ਨਵੇਂ ਤੋਂ ਨਵਾਂ ਪਾਉਣਾ ਵਾ, ਇੱਕ ਲਾਉਣਾ ਤੇ ਇੱਕ ਪਾਉਣਾ।
ਚਲੋ ਵੇਖ ਲਓ ਮੰਮੀ ਜੀ, ਤੁਹਾਡੀ ਮਰਜ਼ੀ ਆ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ ਲੈ ਆਇਓ ਫਿਰ।
ਕੋਈ ਨਹੀਂ ਮੈਂ ਲੈ ਕੇ ਆਉਂਗੀ ਜਿੱਦਾਂ ਦੇ ਮੈਨੂੰ ਚੰਗੇ ਲੱਗੇ।
ਹਾਂਜੀ।
ਤੇ ਤੂੰ ਕੁਛ ਮੰਗਵਾਉਣਾ ਤੂੰ ਵੀ ਦੱਸ ਦੇ ਮੈਨੂੰ।
ਨਹੀਂ ਨਹੀਂ, ਮੈਨੂੰ ਤਾਂ ਨਹੀਂ ਕਿਸੇ ਚੀਜ਼ ਦੀ ਵੀ ਲੋੜ ਹੈਗੀ। ਉਦਾਂ ਨਾ ਜੋਤ ਦੀਦੀ ਦੇ ਹੀ ਕਹਿਣ ਮੈਨੂੰ, ਆਖਣ ਦੇ ਹੀ ਕੁਛ ਮੰਗਾਉਣਾ ਉਹਨਾਂ ਨੇ ਵੀ, ਤੇ ਉਹਨਾਂ ਵਾਸਤੇ ਲੈ ਆਇਓ, ਪੁੱਛ ਲਓ ਉਹਨਾਂ ਨੂੰ ਕੀ ਲਿਆਉਣਾ ਵਾ।
ਨਹੀਂ, ਉਹਦਾ ਨਾਂ ਨਾ ਮੇਰੇ ਲਾਗੇ ਲਿਆ ਕਰ। ਜੋਤ ਦੀਦੀ ਦੀ ਕਿੱਡੀ ਸਕੀ ਬਣੀ ਆ, ਉਹਦੇ ਵਾਸਤੇ ਮੈਂ ਕੁਛ ਨਹੀਂ ਲੈ ਕੇ ਆਉਣਾ। ਮੈਂ ਤੈਨੂੰ ਪੁੱਛਿਆ ਵਾ, ਜੇ ਉਹਦੇ ਲਈ ਕੁਛ ਲੈ ਕੇ ਆਉਣਾ ਹੁੰਦਾ ਮੈਨੂੰ ਆਵਾਜ਼ ਨਾ ਮਾਰਦੀ। ਆਪਣੀ ਗੱਲ ਕਰੀਦੀ ਹੁੰਦੀ ਆ, ਐਵੇਂ ਨਹੀਂ ਆਲੇ ਬਗਾਲੇ ਦੀਆਂ ਗੱਲਾਂ ਲਈ ਫਿਰੀਦੀਆਂ ਹੁੰਦੀਆਂ।
ਮੰਮੀ ਜੀ, ਜਿੱਦਾਂ ਦੀ ਮੈਂ ਵਾਂ ਨਾ ਇਹ ਘਰ 'ਚ, ਉਦਾਂ ਦੇ ਉਹ ਵਾ, ਤੇ ਤੁਸੀਂ ਐਵੇਂ ਨਾ ਵਿਤਕਰਾ ਨਾ ਕਰਿਆ ਕਰੋ ਸਾਡੇ ਵਿੱਚ। ਦੋਵੇਂ ਨੌਵਾਂ ਤੁਹਾਨੂੰ ਨਾ ਇੱਕੋ ਜਿਹੀਆਂ ਵਾ।
ਨਹੀਂ, ਮੈਨੂੰ ਸਾਰਾ ਪਤਾ ਵਾ ਵੀ ਮੈਂ ਕਿੱਦਾਂ ਰੱਖਣਾ ਵਾ, ਬਰਾਬਰ ਰੱਖਣਾ ਵਾ ਕਿ ਵਿਤਕਰਾ ਕਰਨਾ ਵਾ। ਨਹੀਂ, ਮੈਂ ਤਾਂ ਤੈਨੂੰ ਨਾ ਸਲਾਹ ਲੈਣ ਵਾਸਤੇ ਸੱਦਿਆ ਸੀ, ਤੂੰ ਮੈਨੂੰ ਹੀ ਸਬਕ ਸਿਖਾਉਣ ਡੈ ਪਈ ਆ।
ਮੰਮੀ ਜੀ, ਵੇਖ ਲਓ, ਤੁਹਾਨੂੰ ਜਿੱਦਾਂ ਸਹੀ ਲੱਗਦਾ ਵਾ ਨਾ ਤੁਸੀਂ ਕਰ ਲਓ। ਵੈਸੇ ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਹੈ ਨਹੀਂ ਆ, ਤੇ ਆਪਣੀ ਮਰਜ਼ੀ ਕਰ ਲਓ ਜੇ ਕੁਛ ਲਿਆਉਣਾ ਵਾ ਤੇ।
ਚੱਲ ਠੀਕ ਆ। ਇਹਦੀ ਗੱਲ ਕਰ ਲਾ, ਇਹ ਜੋਤ ਦਾ ਹੀ ਡਈ ਆ ਗਾਉਣ ਗਾਉਣ, ਜੋਤ ਵਾਸਤੇ ਲੈ ਆਇਓ, ਜੋਤ ਵਾਸਤੇ ਲੈ ਆਇਓ। ਉਹਦਾ ਮੈਨੂੰ ਨਾਂ ਨਹੀਂ ਚੰਗਾ ਲੱਗਦਾ। ਇਦਾਂ ਕਰਦੀ ਆ, ਇਹਨਾਂ ਦੇ ਡੈਡੀ ਨੂੰ ਨਾਲ ਤਿਆਰ ਕਰਦੀ ਆ, ਉਹਨਾਂ ਨੂੰ ਖੜਦੀ ਆ ਸ਼ਹਿਰ। ਹੁਣ ਉਹਨੂੰ ਸਾੜਨ ਵਾਸਤੇ ਨਾ ਇਹਨੂੰ ਸਮਾਨ ਤੇ ਲਿਆ ਕੇ ਦੇਣਾ ਹੀ ਪੈਣਾ ਵਾ। ਇਹਦਾ ਇੱਕ ਅੱਧਾ ਸੂਟ ਲੈ ਆਉਂਗੀ ਤੇ ਨਾਲ ਨਿਆਣਿਆਂ ਦੇ ਲੈ ਆਉਂਗੀ, ਉਹਨੂੰ ਆਪੇ ਪਤਾ ਲੱਗ ਜਾਣਾ ਵੀ ਮੰਮੀ ਹੁਣ ਨਾ ਫਰਕ ਪਾਉਣ ਡੈ ਪਈ ਆ।
ਹਾਲ ਡੈਡੀ ਜੀ ਚਾਹ।
ਜੋਤ ਪੁੱਤ, ਰੀਤ ਕੀ ਕਰਨ ਡਈ ਆ?
ਕੁਛ ਨਹੀਂ ਡੈਡੀ ਜੀ, ਕਰਨਾ ਕੀ ਹੈ ਰੀਤ ਨੇ, ਅੱਜ ਐਤਵਾਰ ਹੀ ਤੇ ਸਕੂਲ ਦਾ ਕੰਮ ਰਹਿੰਦਾ ਆ ਥੋੜਾ ਜਿਹਾ, ਤੇ ਉਹੀ ਕਰਨ ਵੱਲੋਂ ਬਿਠਾ ਕੇ ਆਈ ਆ।
ਅੱਛਾ। ਚੱਲ ਪੁੱਤ, ਪੜ੍ਹਨ 'ਚ ਵੀ ਲਾਇਕ ਵਾ, ਉਹਦੇ ਵੱਲ ਧਿਆਨ ਦਿਆ ਕਰ।
ਹਾਂਜੀ ਡੈਡੀ ਜੀ।
ਤੇ ਬਾਕੀ ਜੇ ਕੋਈ ਚੀਜ਼ ਚਾਹੀਦੀ ਹੈ ਤਾਂ ਮੈਨੂੰ ਦੱਸ ਤੇ ਮੈਂ ਲਿਆ ਦਾਂ ਉਹਨੂੰ।
ਨਹੀਂ ਨਹੀਂ ਡੈਡੀ ਜੀ, ਅਜੇ ਤੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਕੱਲ ਗਏ ਸੀ ਸ਼ਹਿਰ ਤੇ ਇਹਨਾਂ ਨੇ ਲਿਆਤਾ ਸੀ ਉਹਨੂੰ ਸਮਾਨ।
ਅੱਛਾ ਅੱਛਾ।
ਹਾਂਜੀ।
ਤੇ ਬਾਕੀ ਇਹ ਆ ਵੀ ਰੱਖੜੀ ਆਉਣ ਡਈ ਆ ਤੇ ਅਗਮ ਹੋਣਾਂ ਨੂੰ ਇਹਨੇ ਬੰਨ੍ਹਣੀਆਂ ਰੱਖੜੀਆਂ।
ਹਾਂਜੀ ਡੈਡੀ ਜੀ, ਇਹ ਤੇ ਹੈਗਾ ਹੀ ਆ, ਦੋਵਾਂ ਭਰਾਵਾਂ ਦੀ ਕੱਲੀ ਕੱਲੀ ਭੈਣ ਆ, ਫਿਰ ਚਾਅ ਤੇ ਹੁੰਦਾ ਹੀ ਆ।
ਹਾਂ ਹਾਂ। ਤੇ ਮੈਂ ਤਾਂ ਹੀ ਆਖਣ ਡਿਆ ਵਾਂ ਵੀ ਜਾ ਕੇ ਨਾ ਤੇ ਉਹ ਵੀ ਲੈ ਆ ਮੇਰਾ ਪੁੱਤ।
ਕੋਈ ਨਹੀਂ ਡੈਡੀ ਜੀ, ਇਹਨਾਂ ਨੂੰ ਕਹੂੰਗੀ ਕਿਸੇ ਦਿਨ ਕੱਢਣ ਟਾਈਮ ਤੇ ਫਿਰ ਲੈ ਆਉਂਗੀ ਸਮਾਨ।
ਹਾਂ, ਚੱਲ ਮੇਰਾ ਪੁੱਤ ਹੁਣ ਨਾ ਆਪਣਾ ਕੰਮ ਕਾਰ ਕਰ ਲਾ ਕੋਈ।
ਠੀਕ ਹੈ ਡੈਡੀ ਜੀ।
ਮੇਰੀ ਗੱਲ ਸੁਣੋ, ਨਹੁੰ ਨਾਲ ਕੀ ਸਲਾਹਾਂ ਹੋਣ ਡਈਆਂ ਸੀ?
ਸਲਾਹਾਂ ਰਮਨ ਉਹਦੇ ਨਾਲ ਕਾਹਦੀਆਂ ਕਰਨੀਆਂ ਸੀ? ਮੈਂ ਉਹਨੂੰ ਇਹੋ ਪੁੱਛਣ ਡਿਆ ਹਾਂ ਵੀ ਕੁੜੀ ਕੀ ਕਰਨ ਡਈ ਆ ਰੀਤ, ਤੇ ਉਹ ਕਹਿੰਦੀ ਵੀ ਡੈਡੀ ਪੜ੍ਹਨ ਡਈ ਆ। ਤੇ ਮੈਂ ਕਿਹਾ ਪੁੱਤ ਉਹਦੇ ਵੱਲ ਧਿਆਨ ਦਿਆ ਕਰ ਪੜ੍ਹਾਈ ਵੱਲ, ਪੜ੍ਹਨ 'ਚ ਲਾਇਕ ਵਾ ਉਹ।
ਆਹੋ, ਪੜ੍ਹ ਕੇ ਤਾਂ ਉਹਨੇ ਜੱਜ ਲੱਗਣਾ, ਪੜ੍ਹਾ ਲਓ ਉਹਨੂੰ।
ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀਆਂ, ਕੁੜੀਆਂ ਜੱਜ ਨਹੀਂ ਲੱਗੀਆਂ?
ਇਹਨੇ ਲੱਗਣਾ ਵਾ, ਜਿੰਨੀ ਕੁ ਮਾਂ ਲੱਗੀ ਆ ਨਾ ਉਨੀ ਕੁ ਧੀ ਨੇ ਲੱਗਣਾ ਵਾ।
ਰਮਨ ਪੜੂਗੀ ਤੇ ਲੱਗੂਗੀ ਉਹ।
ਆਹੋ, ਬਹੁਤ ਪੜ੍ਹਨ ਡਈ ਆ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕਰਨੀ ਸੀ ਸਲਾਹ।
ਹਾਂਜੀ, ਦੱਸੋ।
ਮੇਰਾ ਇਰਾਦਾ ਜਿਹੜੀ ਕਿ ਮੇਰੇ ਨਾਲ ਸ਼ਹਿਰ ਚੱਲੋ।
ਕੰਮ ਹੀ ਕੋਈ?
ਆਹੋ ਕੰਮ ਆ।
ਕੀ ਕੰਮ ਆ?
ਲੈ ਦੱਸ ਹਾਂ, ਹਰ ਇੱਕ ਗੱਲ ਦੱਸਣੀ ਜ਼ਰੂਰੀ ਹੁੰਦੀ ਆ? ਸੌ ਸਮਾਨ ਵਾ ਘਰ ਦਾ ਲਿਆਉਣ ਵਾਲਾ, ਨਾਲ ਚੱਲੋਗੇ ਤਾਂ ਆਪੇ ਪਤਾ ਲੱਗ ਜਾਊਗਾ।
ਬਾਹਰ ਤੇ ਰਮਨ ਮੀਂਹ ਆਉਣ ਡਿਆ ਵਾ, ਜਾਣਾ ਕਿੱਥੇ ਆ?
ਤੇ ਅਸੀਂ ਕਿਹੜਾ ਬੱਸ ਤੇ ਜਾਣਾ ਵਾ, ਗੱਡੀ ਤੇ ਹੀ ਜਾਣਾ ਵਾ। ਜੇ ਵੱਡੀ ਗੱਲ ਵਾ ਨਾ, ਤੁਸੀਂ ਗੱਡੀ 'ਚ ਬੈਠੇ ਰਹੋ, ਮੈਂ ਆਪੇ ਸਾਰਾ ਸਮਾਨ ਲੈ ਲੂੰਗੀ।
ਚੱਲ ਇਦਾਂ ਹੀ ਕਰ ਲਾ।
ਨਿਆਣਿਆਂ ਦੇ ਕੱਪੜੇ ਲਿਆਉਣ ਵਾਲੇ ਆ, ਘਸੇ ਘਸੇ ਕੱਪੜੇ ਜਦੋਂ ਮੁੰਡੇ ਪਾਉਂਦੇ ਆ ਨਾ, ਮੈਨੂੰ ਚੰਗੇ ਨੀ ਗੇ ਲੱਗਦੇ।
ਅੱਛਾ।
ਆਂਢ ਗੁਆਂਢ ਕੀ ਆਖੂਗਾ? ਨਾਲੇ ਨਾ ਸੋਹਣੇ ਕੱਪੜੇ ਪਾਏ ਹੋਣ, ਬੱਚੇ ਨੂੰ ਸਵਾਰਿਆ ਹੋਵੇ ਨਾ, ਤੇ ਆਂਢ ਗੁਆਂਢ ਦੇ ਲੋਕ ਵੀ ਚੁੱਕਦੇ ਆ, ਪਿਆਰ ਕਰਦੇ ਆ। ਨਵਾਇਆ ਧਵਾਇਆ ਨਾ ਨਾ ਹੋਵੇ ਤੇ ਬੱਚੇ ਲਾਗੋਂ ਮੁਸ਼ਕ ਆਵੇ ਤੇ ਕੋਈ ਚੁੱਕਦਾ ਨਹੀਂ ਬੱਚੇ ਨੂੰ। ਮੈਂ ਤਾਂ ਕਰਕੇ ਕਹਿਣ ਡਈ ਆ ਵੀ ਪਹਿਲੇ ਜਿਹੜੇ ਕੱਪੜੇ ਆ ਨਾ, ਧੋ ਪਾ ਪਾ ਕੇ ਹੋਰ ਤਰ੍ਹਾਂ ਦੇ ਹੋ ਗਏ ਆ, ਚੱਲ ਜਾ ਕੇ ਤੇ ਨਵੇਂ ਲਿਆ ਦਿੰਦੇ ਆ।
ਚੱਲ ਜੇ ਜਲਦੀ ਜਿੱਦ ਕਰਦੀ ਆ ਤੇ ਚੱਲ ਪੈਨੇ ਆ।
ਆਹ ਪੀ ਲੋ ਚਾਹ ਤੇ ਚੱਲੀਏ ਫਿਰ।
ਚੱਲ ਕੋਈ ਨਹੀਂ, ਲੈ ਆਉਂਦੇ।
ਆ ਲਓ ਰੁਪਿੰਦਰ ਚਾਹ।
ਲੈ ਦੀਦੀ, ਰਹਿਣ ਦੇ ਨਹੀਂ, ਦੱਸ ਆਪੇ ਲੈ ਆਉਣੀ ਸੀ ਜਾ ਕੇ।
ਕੋਈ ਨਹੀਂ, ਆ ਫੜੋ।
ਆਜੋ ਇੱਥੇ ਆਜੋ।
ਬਣਾਈ ਹੀ ਮੈਂ, ਚੱਲ ਪੀ ਲੈਨੇ ਘੁੱਟ ਘੁੱਟ ਬਹਿ ਕੇ।
ਅੱਛਾ ਅੱਛਾ।
ਹੋਰ ਠੀਕ ਠਾਕ ਨਾ?
ਵਧੀਆ, ਸਭ ਠੀਕ ਠਾਕ ਆ।
ਚਲੋ ਵਧੀਆ ਹੀ ਚਾਹੀਦਾ।
ਹਾਂ, ਤੇ ਨਿਬੜ ਗਿਆ ਕੰਮ?
ਹਾਂਜੀ, ਨਿਬੜ ਹੀ ਗਿਆ ਕੰਮ। ਨਿਆਣੇ ਘਰ ਹੁਣ ਫਿਰ ਕੰਮ ਕਿੱਥੋਂ ਨਿਬੜਦਾ ਆ। ਅੱਜ ਰੀਤ ਵੀ ਨਹੀਂ ਗਈ ਸਕੂਲ, ਐਤਵਾਰ ਹੀਗਾ ਨਾ ਅੱਜ।
ਹਾਂ, ਇਹ ਤੇ ਹੈ ਹੀ ਆ। ਕਿਉਂ? ਆਹ ਸੱਚਾ ਛੁੱਟੀ ਹੈ, ਖਿਆਲ ਨਹੀਂ ਆ।
ਹਾਂ, ਤੇ ਉਹਨੂੰ ਨਵਾ ਨਵੂ ਕੇ ਹੁਣ ਪੜ੍ਹਨ ਬਿਠਾ ਕੇ ਆਈ ਆ, ਪਰ ਨਿਆਣਿਆਂ ਦੇ ਮਗਰ ਰਹਿਣਾ ਪੈਂਦਾ।
ਚੱਲ ਵਧੀਆ। ਆਹੋ, ਇਹ ਤੇ ਹੈ ਹੀ ਆਗੇ।
ਹਾਂਜੀ।
ਮੈਂ ਦੀਦੀ ਤੁਹਾਡੇ ਨਾਲ ਗੱਲ ਕਰਨੀ ਸੀ। ਕੱਲ ਨਾ ਮੈਂ ਤੁਹਾਡੇ ਨਾਲ ਗੁੱਸੇ ਨਾਲ ਤੇ ਬੋਲਿਆ ਵਾ, ਪਰ ਮੇਰੇ ਮਨ ਦੇ ਵਿੱਚ ਇੰਨਾ ਹੋਰ ਤਰ੍ਹਾਂ ਹੋਣ ਡਿਆ ਵਾ ਨਾ ਵੀ ਤੁਸੀਂ ਮੇਰੇ ਤੋਂ ਵੱਡੇ ਸੀ ਤੇ ਮੈਂ ਤੁਹਾਡੇ ਗੜੀ ਇਦਾਂ ਬੋਲੀ ਆ। ਉਹਦੇ ਵਾਸਤੇ ਨਾ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ।
ਉਹ ਲੈ ਸ਼ਦੈਣੇ, ਏਦਾਂ ਕਿਉਂ ਡਈ ਆ ਕਹਿਣ? ਮੈਂ ਤੇ ਇਦਾਂ ਦਾ ਕੋਈ ਨਹੀਂ ਸੋਚਿਆ ਹੈਗਾ। ਮੈਨੂੰ ਪਤਾ ਵਾ, ਜਦੋਂ ਮੰਮੀ ਕੋਈ ਗੱਲ ਕਹਿੰਦੇ ਆ ਨਾ, ਫਿਰ ਉਹ ਗੱਲ ਅੱਗੇ ਕਿਸੇ ਨੂੰ ਕਹਿਣੀ ਹੁੰਦੀ ਤੇ ਬੜਾ ਔਖਾ ਲੱਗਦਾ ਵਾ। ਤੁਸੀਂ ਤੇ ਉਹੀ ਕੀਤਾ ਜੋ ਤੁਹਾਨੂੰ ਮੰਮੀ ਨੇ ਕਿਹਾ ਵਾ। ਤੇ ਇਸ ਗੱਲ ਬਾਰੇ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਮੰਮੀ ਜੋ ਮਰਜ਼ੀ ਕਹਿੰਦੇ ਰਹਿਣ, ਅਸੀਂ ਆਪਸ 'ਚ ਫਿੱਕ ਨਹੀਂ ਪਾਉਣੀ ਹੈਗੀ।
ਉਹ ਦੀਦੀ ਹੈ ਤੇ ਸਹੀ ਆ, ਪਰ ਮੈਂ ਵੀ ਤਾਂ ਤੁਹਾਨੂੰ ਕਹਿ ਦਿੱਤਾ ਕਿ ਮੰਮੀ ਵੀ ਨਾ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਸੀ ਤੇ ਮੈਨੂੰ ਇਹ ਹੀ ਵੀ ਹੋਰ ਨਾ ਹੋਵੇ ਘਰ ਦੇ ਵਿੱਚ ਕਪਾਤੀ ਪੈ ਜੇ, ਤੇ ਮੈਂ ਤਾਂ ਕਰਕੇ ਤੁਹਾਨੂੰ ਕਹਿਣ ਡਈ ਸੀ। ਨਹੀਂ ਤੇ ਹੋਰ ਦੀਦੀ, ਤੁਹਾਨੂੰ ਪਤਾ ਹੀ ਆ ਮੈਂ ਤੁਹਾਡੇ ਨਾਲ ਕਦੇ ਵੀ ਗੱਲ ਇਦਾਂ ਦੀ ਕੀਤੀ ਆ।
ਕੋਈ ਗੱਲ ਨਹੀਂ ਰੁਪਿੰਦਰ, ਮੈਨੂੰ ਪਤਾ ਵਾ ਤੂੰ ਤੇ ਮੇਰੇ ਨਾਲ ਕਦੇ ਕੋਈ ਇਦਾਂ ਦੀ ਗੱਲ ਨਹੀਂ ਕੀਤੀ। ਨਾਲੇ ਸ਼ਦੈਣੇ ਮੈਂ ਤੇਰੇ ਨਾਲ ਪਹਿਲਾਂ ਆਈ ਆ, ਮੈਂ ਮੰਮੀ ਨੂੰ ਚੰਗੀ ਤਰ੍ਹਾਂ ਜਾਣਦੀ ਆ।
ਹਾਂਜੀ।
ਜਦੋਂ ਅਸੀਂ ਮੰਮੀ ਦੀ ਗੱਲ ਮੰਨ ਲੈਂਦੇ ਆ, ਉਦੋਂ ਉਹਨਾਂ ਚੰਗੇ ਭਲੇ ਹੋ ਜਾਣਾ। ਜਦੋਂ ਇੱਕ ਗੱਲ ਨਾ ਮੰਨੀ, ਫਿਰ ਉਹਨਾਂ ਗੁੱਸੇ 'ਚ ਆ ਜਾਣਾ ਆ, ਤੇ ਕੋਈ ਦਿਨ ਪਾ ਕੇ ਆਪੇ ਸਾਰਾ ਕੁਝ ਠੀਕ ਹੋ ਜਾਣਾ।
ਦੀਦੀ, ਪਤਾ ਨਾ ਗੱਲ ਕੀ ਆ, ਸੱਚੀ ਜਦੋਂ ਮੰਮੀ ਬੋਲਣ ਦੇ ਸੀ ਨਾ ਜੋਬਨਵੀਰ ਨਾਲ, ਤੇ ਮੈਂ ਤੇ ਡਰ ਗਈ ਸੀ ਕਿ ਹੋਰ ਨਾ ਹੋਵੇ ਘਰ ਦੇ ਵਿੱਚ ਕੰਮ ਜ਼ਿਆਦਾ ਹੀ ਵਾਜੇ ਤੇ ਇਹ ਵੀ ਡਰ ਗਏ, ਤੇ ਮੈਂ ਤਾਂ ਕਰਕੇ ਤੁਹਾਡੇ ਨਾਲ ਗੱਲ ਕੀਤੀ ਸੀ।
ਕੋਈ ਗੱਲ ਨਹੀਂ, ਜੇ ਗੱਲ ਹੋ ਗਈ ਤੇ ਫਿਰ ਕੀ ਹੋਇਆ ਵਾ? ਨਾਲੇ ਮੰਮੀ ਇਦਾਂ ਹੀ ਕਰਦੇ ਹੁੰਦੇ ਆ, ਮੰਮੀ ਦੀ ਨਾ ਬਹੁਤੀ ਫਿਕਰ ਕਰਿਆ ਕਰ। ਜਿਹੜੀ ਗੱਲ ਮੰਨਣ ਵਾਲੀ ਹੁੰਦੀ ਆ, ਮੈਂ ਕਿਹੜਾ ਕਦੀ ਕੋਈ ਗੱਲ ਮੋੜੀ ਆ ਮੰਮੀ ਦੀ।
ਹਾਂਜੀ।
ਹੁਣ ਇੱਥੇ ਨਹੀਂ ਮਨ ਮੰਨਦਾ ਰੁਪਿੰਦਰ, ਤੇ ਫਿਰ ਜਾਣਾ ਹੀ ਕਿਉਂ ਆ? ਅੱਗੇ ਜਿਹੜੇ ਕੰਮ ਮੰਮੀ ਕਹਿੰਦੇ ਘਰ 'ਚ ਉੱਦਾਂ ਹੀ ਹੁੰਦਾ ਵਾ, ਅਸੀਂ ਕਿਹੜਾ ਉਹਨਾਂ ਤੋਂ ਬਾਹਰ ਚੱਲਣੇ ਆ। ਪਰ ਇਹ ਆ ਵੀ ਕਦੇ ਕਦੇ ਉਹ ਵੀ ਜ਼ਿਆਦਾ ਕਰ ਜਾਂਦੇ ਆ, ਇਹ ਗੱਲ ਦਾ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਹੁੰਦਾ ਆ, ਪਰ ਉਹ ਮੌਕੇ ਤੇ ਨਹੀਂ ਮੰਨਦੇ ਹੁੰਦੇ।
ਆਹੋ ਨਹੀਂ ਉਹ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ ਆ ਦੀਦੀ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਵਾ ਨਾ, ਤੁਸੀਂ ਉਦਾਂ ਹੀ ਕਰੋ।
ਚੱਲ ਕੋਈ ਨਹੀਂ, ਆ ਫੜ ਮੇਰਾ ਬਹੁਤ ਚਾਹ ਪੀ ਤੂੰ।
ਪੀ ਲਓ ਤੁਸੀਂ ਵੀ।
ਐਵੇਂ ਇਹ ਗੱਲਾਂ ਕਰ ਕਰ ਤੇ ਆਪਣਾ ਮਨ ਸਾੜਦੇ ਰਹਿਣਾ।
ਆਹੋ ਤੇ ਹੈ ਹੀ ਆ।
ਹੋਰ ਕੀ।
ਉਹ ਗੱਲ ਪਤਾ ਕੀ ਸੀਗੀ, ਨਿਆਣੇ ਦੀ ਫੀਸ ਤਾਰਨੀ ਸੀ ਭਾਜੀ, ਤਾਂ ਕਰਕੇ ਪੈਸੇ ਮੰਗਣੇ ਨੇ। ਤੁਹਾਨੂੰ ਪਤਾ ਵਾ ਮੈਂ ਕਦੀ ਫੋਨ ਕੀਤਾ ਹੀ ਨਹੀਂਗਾ। ਹਾਂ ਚੱਲ ਠੀਕ ਆ, ਹੋਣਗੇ ਨਾ ਤੇ ਮੈਨੂੰ ਦੱਸਿਓ ਫਿਰ ਕੱਲ ਤੱਕ। ਹੈ ਠੀਕ ਹੈ, ਠੀਕ ਹੈ, ਓਕੇ।
ਭਾਜੀ ਕਿੱਕੋ ਡੇ ਜੇ ਪੈਸੇ ਮੰਗਣ?
ਉਹ ਪੈਸੇ ਕਿਹਦੇ ਕੋਲ ਮੰਗਣੇ ਆ?
ਹਾਂ।
ਜਿਨ੍ਹਾਂ ਦੀਆਂ ਪੈਲੀਆਂ ਨਹੀਂ ਵਾਈਆਂ, ਕੱਦੂ ਕੀਤੇ ਸੀ, ਤੇ ਉਹਨਾਂ ਕੋਲ ਪੈਸੇ ਲੈਣ ਵਾਲੇ ਸੀ ਕਈ ਬੰਦਿਆਂ ਕੋਲ।
ਆਹੋ। ਹੂੰ ਹੂੰ। ਅੱਛਾ ਅੱਛਾ।
ਉਹ ਰੀਤ ਦੀ ਯਾਰ ਫੀਸ ਤਾਰਨ ਵਾਲੀ ਸੀ, ਨਾਲੇ ਨਾ ਸਮਾਨ ਸਮੂਨ ਲਿਆਉਣ ਵਾਲਾ ਸੀ ਥੋੜਾ ਜਿਹਾ ਆਪਣਾ ਵੀ। ਉਹਦੇ ਕਰਕੇ।
ਮੇਰੀ ਗੱਲ ਸੁਣੋ, ਜੇ ਉਹਦੀ ਫੀਸ ਤਾਰਨ ਵਾਲੀ ਸੀ ਤਾਂ ਤੁਸੀਂ ਮੈਨੂੰ ਦੱਸ ਦੇ, ਪੈਸੇ ਤੇ ਮੇਰੇ ਕੋਲ ਪਏ ਆ।
ਉਹ ਦੱਸਣਾ ਕੀ ਸੀਗਾ, ਮੈਂ ਸੋਚਿਆ ਵੀ ਚੱਲ ਪੈਸੇ ਮਿਲ ਹੀ ਜਾਣੇ ਆ, ਪਰ ਲੋਕੀ ਤੈਨੂੰ ਪਤਾ ਖਰਾਬ ਬੜਾ ਕਰਦੇ ਆ।
ਉਹ ਕੋਈ ਗੱਲ ਨਹੀਂ ਭਾਜੀ, ਉਹ ਆਪੇ ਦੇ ਦੇਣਗੇ, ਤੁਸੀਂ ਐਵੇਂ ਤਰਲੇ ਮਾਰਨ ਦੇ ਜੇ ਉਹਨਾਂ ਦੇ। ਪੈਸੇ ਮੇਰੇ ਕੋਲ ਪਏ ਆ।
ਨਹੀਂ ਉਹ ਚੱਲ ਯਾਰ ਤੈਨੂੰ ਵੀ ਲੋੜ ਹੀ ਆ, ਗਾਂ ਤੇਰੇ ਵੀ ਦੋ ਨਿਆਣੇ ਆ, ਜੇ ਪਤਾ ਲੱਗ ਜਾਣਾ ਪੈਸੇ ਦੀ ਕੀ ਲੋੜ ਹੁੰਦੀ ਆ।
ਉਹ ਤੁਸੀਂ ਨਿਆਣਿਆਂ ਦੀ ਟੈਨਸ਼ਨ ਨਾ ਕਰੋ, ਤੁਸੀਂ ਫਿਰ ਨਿਆਣਿਆਂ 'ਚ ਫਰਕ ਹੀ ਸਮਝਿਆ ਨਾ।
ਐਦਾਂ ਦੀ ਗੱਲ ਨਹੀਂ ਆ ਲਵਲੀ ਕੋਈ ਵੀ।
ਇਹਨੂੰ ਪੁੱਛਣ ਦੀ ਤੇ ਨਾ ਦੱਸਣ ਦੀ ਲੋੜ ਵਾ। ਮੇਰੇ ਕੋਲ ਪੈਸੇ ਪਏ ਆ ਤੇ ਤੁਸੀਂ ਲੈ ਜਾਓ ਤੇ ਜਾ ਕੇ ਤੇ ਉਹਦੀ ਫੀਸ ਤਾਰ ਕੇ ਆਓ। ਐਵੇਂ ਤਰਲੇ ਮਾਰਨ ਡੇ ਜੇ ਲੋਕਾਂ ਦੇ, ਤੁਸੀਂ ਆਪੇ ਦੇ ਦੇਣਗੇ ਜਦੋਂ ਉਹਨਾਂ ਕੋਲ ਹੋਣਗੇ।
ਯਾਰ ਮੇਰਾ ਜੀ ਨੀ ਗਾ ਕਰਦਾ ਤੈਨੂੰ ਵੀ ਤੰਗ ਕਰਨ ਨੂੰ, ਕਿੰਨੀ ਕੁ ਵਾਰੀ ਪੁੱਛਾਂ ਤੇਰੇ ਕੋਲ ਪੈਸੇ।
ਉਹ ਦੱਸ ਮੈਂ ਕਿੰਨਾ ਕੁ ਤੰਗ ਵਾਂ ਅੱਗੇ, ਤੂੰ ਐਵੇਂ ਦਿਲ ਤੇ ਗੱਲ ਲਾ ਕੇ ਬਹਿ ਜਾਨਾ।
ਚੱਲ ਫਿਰ ਤੂੰ ਇਦਾਂ ਕਰ, ਮੈਨੂੰ ਪੰਜ ਹਜ਼ਾਰ ਰੁਪਇਆ ਦੇ ਦੀ ਤੇ ਕੁੜੀ ਦੀ ਫੀਸ ਮੈਂ ਤਾਰ ਦਿੰਦਾ, ਬਾਕੀ ਜਿਹੜਾ ਸਮਾਨ ਸਮੂਨ ਆ ਉਹ ਤਾਂ ਕੋਈ ਇੰਨਾ ਜ਼ਰੂਰੀ ਨਹੀਂ ਹੈਗਾ, ਬਾਅਦ ਚ ਲੈ ਜਾਊਂਗਾ।
ਮੈਂ ਤੈਨੂੰ ਰੁਪਈਆ ਦਸ ਹਜ਼ਾਰ ਦਿੰਦਾ ਵਾਂ, ਠੀਕ ਆ ਨਾ? ਜਦੋਂ ਵੀ ਹੋਣਗੇ ਨਾ ਤੇਰੇ ਕੋਲ ਉਦੋਂ ਤੂੰ ਦੇ ਦੀ, ਮੈਂ ਨਹੀਂ ਤੇਰੇ ਕੋਲ ਮੰਗਦਾ।
ਚੱਲ ਫਿਰ ਆ ਹੀ ਜਾਣੇ ਆ ਲੋਕਾਂ ਕੋਲ, ਮੈਂ ਫਿਰ ਉਦੋਂ ਦੇ ਦੂੰਗਾ ਤੈਨੂੰ। ਹੈਂ
ਜਦੋਂ ਵੀ ਆਉਣਗੇ ਨਾ ਉਦੋਂ ਤੂੰ ਫੜਾ ਦੀ। ਤੇ ਆ ਜਾ ਥੱਲੇ, ਮੈਂ ਦਵਾਂ ਪੈਸੇ।
ਚੱਲ ਠੀਕ ਆ ਗਿਆ, ਬਸ ਆ ਗਿਆ, ਮੈਂ ਆ ਗਿਆ। ਵੇਖ ਲੈ ਨਿੱਕਾ ਮੇਰੇ ਤੋਂ ਹੀ ਆ ਤੇ ਪੈਸੇ ਮੈਨੂੰ ਦੇਣ ਡਿਆ ਵਾ। ਸਗੋਂ ਫਰਜ਼ ਮੇਰਾ ਬਣਦਾ ਸੀਗਾ ਕਿ ਜਦੋਂ ਲਵਲੀ ਨੂੰ ਲੋੜ ਪਿਆ ਕਰੂਗੀ ਇਹਦੀ ਮੈਂ ਬਾਂਹ ਫੜਿਆ ਕਰੂੰਗਾ। ਵੇਖ ਲਓ, ਚੱਲ ਥੋੜ੍ਹੇ ਬਹੁਤੇ ਪੈਸੇ ਲੈ ਲੈਣਾ ਵਾ, ਜਦੋਂ ਲੋਕੀ ਦੇਣਗੇ ਤੇ ਇਹਨੂੰ ਦੇ ਦੂੰਗਾ।
ਇੱਕ ਘੰਟਾ ਹੋ ਗਿਆ ਵਾ, ਬਟੂਆ ਲੱਭਦੀ ਨੀ ਤੈਨੂੰ।
ਟਾਈਮ ਨਾਲ ਕਿਤੇ ਕੰਮ ਕਰ ਲਿਆ ਕਰ ਕਿਤੇ।
ਮੇਰੀ ਗੱਲ ਸੁਣੋ, ਤੁਸੀਂ ਮੀਂਹ ਵਰਦੇ 'ਚ ਕਿੱਥੇ ਜਾਣਾ ਬਟੂਆ ਲੈ ਕੇ?
ਉਹ ਮੈਂ ਜਿੱਥੇ ਮਰਜ਼ੀ ਜਾਣਾ ਹੋਵੇ ਭਾਵੇਂ, ਇਹ ਗੱਲਾਂ ਨਾ ਪੁੱਛਿਆ ਕਰ ਮੈਨੂੰ।
ਇੰਨਾ ਮੀਂਹ ਪੈਣ ਡਿਆ ਬਾਹਰ, ਦੋਸਤ ਜ਼ਰੂਰੀ ਹੈ ਤੁਹਾਨੂੰ?
ਜੇ ਇਹੋ ਸੁਣਨਾ ਵਾ ਨਾ ਤੇ ਮੈਨੂੰ ਨਾ ਦੋਸਤੀ ਜ਼ਰੂਰੀ ਹੈ, ਠੀਕ ਹੈ ਨਾ?
ਆਹ ਆਹੋ ਮਾੜੇ ਟਾਈਮ ਤੇ ਤੁਹਾਨੂੰ ਦੋਸਤ ਹੀ ਕੰਮ ਆਉਣੇ ਤੁਹਾਡੇ ਕੇ।
ਬੋਲਣਾ ਹੀ ਹੁੰਦਾ ਨਾ ਅੱਗਿਓਂ। ਸੰਦੀਪ, ਮੈਂ ਤੈਨੂੰ ਕਹਿੰਦਾ ਮੇਰੇ ਅੱਗੇ ਗੱਲ ਨਾ ਕਰ, ਠੀਕ ਹੈ ਨਾ? ਵਾਧੂ ਜਿਹੜਾ ਮੈਂ ਕੰਮ ਕਿਹਾ ਨਾ ਉਹਨਾਂ ਕੰਮ ਕਰ, ਸਲਾਹਾਂ ਦੇਣੀਆਂ ਆਉਂਦੀਆਂ ਬਸ ਤੁਹਾਨੂੰ,
ਜੇ ਮੈਨੂੰ ਤੇ ਬਟੂਆ ਲੱਭਣ ਨਹੀਂ ਡਿਆ। ਕੋਈ ਗੱਲ ਨਹੀਂ, ਦੋਸਤਾਂ ਨੂੰ ਸੱਦ ਲਓ, ਉਹ ਲੱਭ ਕੇ ਦੇ ਦਿੰਦੇ ਤੁਹਾਨੂੰ।
ਅੱਗਿਓਂ ਬੋਲਣਾ, ਠੀਕ ਹੈ ਨਾ? ਜਿਹੜੀ ਮੈਂ ਗੱਲ ਕਰਨ ਡਿਆ ਤੇਰੇ ਨਾਲ,
ਬੋਲਣਾ
ਸਾਰੇ ਟੱਬਰ ਨੂੰ ਸਲਾਹਾਂ ਦੇਣੀਆਂ ਆਉਂਦੀਆਂ ਨਾ, ਕੰਮ ਤਾਂ ਨਹੀਂ ਕਰਨਾ ਆਉਂਦਾ ਕੋਈ।
ਤੇ ਚੰਗੀਆਂ ਸਲਾਹਾਂ ਦੇਣ ਡੇ ਆ, ਮਾੜੀ ਸਲਾਹ ਕਿਹਨੇ ਦਿੱਤੀ ਤੁਹਾਨੂੰ?
ਮੈਂ ਤੇਰੇ ਕੋਲ ਸਲਾਹ ਮੰਗੀ ਕੋਈ?
ਕੰਮ ਵੱਲੋਂ ਹੀ ਕਹਿਣ ਡੇ ਆ, ਬਾਅਦ ਚ ਤੁਸੀਂ ਪਛਤਾਉਣਾ ਵਾ।
ਇਹ ਗੱਲਾਂ ਦੀ ਸਲਾਹਾਂ ਤੂੰ ਮੈਨੂੰ ਨਾ ਦੇ, ਠੀਕ ਹੈ ਨਾ? ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਤੇ ਆਪਣੀ ਚੀਜ਼ ਫਿਰ ਸਾਂਭ ਕੇ ਰੱਖਿਆ ਕਰੋ। ਹਾਂ।
ਚੁੱਪ ਕਰਕੇ ਨਾ ਜਾ ਕੇ ਬਟੂਆ ਲੱਭ ਕੇ ਲਿਆ, ਚੱਲ ਭੱਜ ਜਾ, ਜਲਦੀ ਲੈ ਗਿਆ, ਉਹ ਢੀਕਣ ਡੇ ਮੈਨੂੰ। ਸਾਰਾ ਟੱਬਰ ਨਾ ਮੂੰਹ ਚੁੱਕ ਕੇ ਸਲਾਹਾਂ ਦੇਈ ਜਾਂਦਾ ਵਾ। ਕੰਮ ਇਹਨਾਂ ਟਾਈਮ ਨਾਲ ਕਰਨਾ ਨਹੀਂ ਹੁੰਦਾ। ਆਹ ਲੈਣ ਦੇ ਨੇ ਇੱਕ ਬਟੂਆ ਲੱਭ ਕੇ, ਵੇਖੀ ਮੈਂ ਹਾਲ ਕੀ ਕਰਦਾ ਹੂੰ। ਲੈ ਫੋਨ ਆਈ ਜਾਣ ਡੇ। ਹੈਲੋ, ਉਹ ਫੇਰ ਕੀ ਹੋਇਆ, ਮੀਂਹ ਆਉਣ ਡਿਆ ਯਾਰ, ਜਾਣਾ ਜਾਣਾ ਕਿਉਂ ਨਹੀਂ ਹੈ? ਉਹ ਮੈਂ ਤਾਂ ਡੀਕਣ ਡਿਆ ਵਾਂ ਤੁਹਾਨੂੰ, ਅੱਧਾ ਘੰਟਾ ਹੋ ਗਿਆ ਪੋਰਟ 'ਚ ਬੈਠਾ, ਠੀਕ ਹੈ ਨਾ? ਜਲਦੀ ਆਓਗੇ? ਉਹ ਪੈਸੇ ਹੈਗੇ ਆ, ਪੈਸੇ ਟੈਨਸ਼ਨ ਨਾ ਲਓ, ਠੀਕ ਹੈ ਨਾ? ਅੱਗੇ ਕਿੰਨੇ ਕਰਦੇ ਤੁਸੀਂ, ਮੈਂ ਉਹ ਕਰਦਾ ਆਉਣਾ ਆਉਣਾ। ਉਹ ਯਾਰ ਬਟੂਆ ਜਿਹਾ ਨਹੀਂ ਲੱਭਣ ਡਿਆ। ਉਹ ਆ ਜੰਨਾ ਮਾਮਾ, ਕਾਹਦੀ ਕਾਹਲੀ ਪੈ ਗਈ ਇੰਨੀ? ਆ ਗਿਆ ਆ ਗਿਆ, ਚੰਗਾ। ਲੱਭ ਗਿਆ ਬਟੂਆ?
ਹਾਂਜੀ।
ਤੇ ਟਾਈਮ ਨਾਲ ਕੰਮ ਕਰਿਆ ਕਰੋ, ਠੀਕ ਹੈ ਨਾ?
ਤੇ ਮੀਂਹ ਹਟ ਲੈਣ ਦੋ, ਫਿਰ ਚੱਲ ਜਿਓ।
ਯਾਰ ਮੈਂ ਸਲਾਹ ਮੰਗੀ ਆ, ਅੱਗੇ ਵੀ ਤੈਨੂੰ ਮੈਂ ਕਿਹਾ ਸੀ ਜਦੋਂ ਮੈਂ ਕਿਤੇ ਜਾਣਾ ਹੁੰਦਾ ਨਾ ਤੇ ਵਿੱਚ ਟੋਕਿਆ ਨਾ ਕਰ, ਠੀਕ ਹੈ ਨਾ? ਇਹ ਗੱਲ ਯਾਦ ਰੱਖੀ।
ਆਪਣੇ ਦੋਸਤਾਂ ਨਾਲ ਕਿੱਦਾਂ ਹੱਸ ਹੱਸ ਗੱਲਾਂ ਕਰਨ ਡੇ ਆ ਤੇ ਘਰ ਦੇ ਇਹਨਾਂ ਨੂੰ ਜ਼ਹਿਰ ਵਰਗੇ ਲੱਗਦੇ ਆ।
ਰੁਪਿੰਦਰ ਬੈਠੀ ਆ।
ਹਾਂਜੀ, ਆ ਜਾਓ ਮੰਮੀ। ਬੜਾ ਟਾਈਮ ਲੱਗਾ ਸ਼ਹਿਰ ਤੁਹਾਨੂੰ।
ਟਾਈਮ ਫਿਰ ਤੈਨੂੰ ਪਤਾ ਹੀ ਆ, ਜਦੋਂ ਦੁਕਾਨਾਂ 'ਚ ਵੜ ਜਾਈਏ ਪਸੰਦ ਆਉਂਦੇ ਹੀ ਨਹੀਂ ਕੱਪੜੇ ਛੇਤੀ।
ਆਹੋ ਤੇ ਹੈ ਹੀ ਆ।
ਜੋਤ, ਆ ਪਾਣੀ ਲਿਆ ਗਲਾਸ ਮੇਰੇ ਵਾਸਤੇ।
ਮੈਂ ਲਿਆਵਾਂ ਨੀ ਤੰਮੀ?
ਬਹਿ ਜਾ, ਲੈ ਆਉਂਦੀ ਆ। ਵੇਖ ਲਿਆ ਹਾਂ ਉਹਨੇ ਵੀ ਆ ਗਈ ਆ ਸ਼ਹਿਰੋਂ।
ਹੈਲੋ।
ਆ ਵੇਖਾਂ, ਤੇਰੇ ਵਾਸਤੇ ਲਿਆਂਦਾ ਸੂਟ ਮੈਂ, ਮੈਨੂੰ ਰੰਗ ਬੜਾ ਹੀ ਸੋਹਣਾ ਲੱਗਾ ਸੀ।
ਅੱਛਾ ਅੱਛਾ, ਸੋਹਣਾ ਆ ਅੰਮੀ ਜੀ।
ਤੇ ਸੋਹਣਾ ਨਾ ਰੰਗ?
ਹਾਂਜੀ, ਬੜਾ ਵਧੀਆ।
ਤੇ ਚੁੰਨੀ ਮੈਂ ਨਾ ਡਾਈ ਕਰਨੀ ਦੇ ਆਈ ਆ।
ਅੱਛਾ।
ਉਹਨੂੰ ਮੈਂ ਕਿਹਾ ਜਿਹੜੀਆਂ ਹੁਣ ਚੱਲਣ ਡਈਆਂ ਵਾ ਨਾ ਟਾਈ ਐਂਡ ਡਾਈ, ਉਹ ਕਰਕੇ ਦੇ। ਰੁਪਿੰਦਰ, ਚੁੰਨੀ ਤੇ ਇਹਦੇ ਨਾਲ ਹੀ, ਪਰ ਮੈਨੂੰ ਚੰਗੀ ਨਹੀਂ ਲੱਗੀ।
ਅੱਛਾ, ਚਲੋ ਕੋਈ ਗੱਲ ਨਹੀਂ। ਵੇਖੋ ਦੀਦੀ, ਸੋਹਣਾ ਆ।
ਹਾਂਜੀ ਰੁਪਿੰਦਰ, ਮੰਮੀ ਨੇ ਲਿਆਂਦਾ, ਸੋਹਣਾ ਹੀ ਹੋਣਾ ਵਾ, ਉਹਨਾਂ ਦੀ ਪਸੰਦ ਦੀ ਲੈਣੀ।
ਆ ਨਾ ਦੋ ਸੂਟ ਮੈਂ ਆਪਣੇ ਲਿਆਈ ਆ।
ਅੱਛਾ ਅੱਛਾ, ਸੋਹਣੇ ਆ ਅੰਮੀ, ਕਲਰ ਬੜੇ ਵਧੀਆ ਆ।
ਮੈਂ ਕਿਹਾ ਵੀ ਗਰਮੀ ਦੇ ਵਿੱਚ ਨਾ ਲਾਈਟ ਕਲਰ ਚੰਗੇ ਰਹਿੰਦੇ ਆ, ਨਾਲੇ ਨਾ ਕਿਤੇ ਜਾਣਾ ਵੀ ਪਵੇ ਨਾ ਸੋਹਣੇ ਲੱਗਦੇ ਇਦਾਂ ਦੇ।
ਹਾਂਜੀ ਹਾਂਜੀ, ਨਹੀਂ ਸੋਹਣੇ ਆ, ਬਹੁਤ ਸੋਹਣੇ ਆ।
ਆ ਮੈਂ ਬੱਚਿਆਂ ਦੇ ਲਿਆਈ ਆ। ਆ ਲੈ, ਹੁਣ ਜਿੱਦਣ ਜਾਣਾ ਨਾ ਵਾਂਡੇ, ਨਵੇਂ ਸੂਟ ਪਾ ਕੇ ਜਾਵੀਂ, ਪੁਰਾਣਾ ਨਹੀਂ ਪਾਉਣਾ ਚਾਹੀਦਾ।
ਹਾਂਜੀ। ਨਹੀਂ ਕੋਈ ਗੱਲ ਨਹੀਂ ਅੰਮੀ, ਇਹੀ ਪਾ ਕੇ ਖੜਾਂਗੇ।
ਆ ਲੈ, ਇਹਦੇ ਵਿੱਚ ਪਾ ਲਾ ਤਾਂ ਆਪਣਾ ਸੀਨੇ ਦੇਣ ਜਾਵੇਂਗੀ ਨਾ ਤੇ ਮੇਰੇ ਵੀ ਦੋਵੇਂ ਦੇ ਆਵੀਂ।
ਹਾਂਜੀ, ਕੋਈ ਗੱਲ ਨਹੀਂ। ਦੀਦੀ ਦਾ ਨੀ ਲਿਆਂਦਾ ਸੂਟ?
ਦੀਦੀ ਦਾ ਨਹੀਂ ਮੈਂ ਲਿਆਂਦਾ, ਆਪੇ ਲੈ ਆਊਗੀ ਜਿੱਦਾਂ ਦਾ ਪਾਉਣਾ ਹੋਊਗਾ। ਨਹੀਂ ਦੀਦੀ ਮੇਰੀਆਂ ਗੱਲਾਂ ਮੰਨਦੀ ਆ, ਨਾਲੇ ਇਹਨੇ ਕਿੱਥੇ ਜਾਣਾ ਵਾ? ਤੂੰ ਤਾਂ ਮੁੰਡੇ ਨੂੰ ਫੇਰਾ ਪਾਉਣ ਜਾਣਾ ਵਾ, ਇਹਨੇ ਘਰੇ ਰਹਿਣਾ ਵਾ। ਬਥੇਰੇ ਸੂਟ ਵਾ ਇਹਦੇ, ਪਾ ਲੂਗੀ ਉਹੀ। ਏਡੀ ਆਖਰ ਆਈ ਇਹਦੇ ਕੱਪੜਿਆਂ ਨੂੰ ਕਿਤੇ। ਧੀ ਪੁੱਤ ਗੱਲ ਮੰਨੇ ਨਾ, ਚੀਜ਼ਾਂ ਲਿਆ ਕੇ ਦੇਣ ਨੂੰ ਜੀ ਵੀ ਕਰਦਾ ਵਾ। ਨਾਲੇ ਮੈਂ ਨਾ ਮੁੰਡਿਆਂ ਦੀਆਂ ਚੀਜ਼ਾਂ ਲਿਆਈ ਆ। ਆ ਸਵਾਲ ਜਵਾਬ ਜੇ ਨਾ ਕਰ, ਚੁੱਪ ਕਰਕੇ ਤੇ ਰੱਖ ਲਾ। ਤੂੰ ਉਹਦਾ ਸੂਟ ਕਹਿਣ ਡਈ ਆ, ਉਹ ਤਾਂ ਕਲੈਣੀ ਜੀ ਉੱਤੇ ਆ ਗਈ ਆ, ਮੈਨੂੰ ਉਹ ਤੇ ਗੁੱਸਾ ਚੜ੍ਹਨ ਡਿਆ ਵਾ।
ਚੱਲ ਫਿਰ ਕੀ ਆ ਮੰਮੀ ਜੀ, ਇੱਕ ਤੁਹਾਡੇ ਵਾਸਤੇ ਪਾਣੀ ਲੈ ਕੇ ਆਏ ਆ ਉਹ, ਤੁਸੀਂ ਇਦਾਂ ਦੀਆਂ ਗੱਲਾਂ ਕਰਨ ਦੇ ਆ। ਚੱਲ ਜੇ ਉਹਦਾ ਸੂਟ ਤੁਸੀਂ ਨਹੀਂ ਹੀ ਲੈ ਕੇ ਆਉਣਾ ਤੇ ਤੁਸੀਂ ਨਿੱਕੀ ਜਿਹੀ ਕੁੜੀ ਦਾ ਹੀ ਲੈ ਆਉਂਦੇ।
ਰੁਪਿੰਦਰ, ਇੱਥੇ ਹੀ ਚੁੱਪ ਕਰ ਜਾ। ਮੈਂ ਤੇਰੀਆਂ ਰੀਝਾਂ ਡਈ ਆ ਨਾ ਪੂਰੀਆਂ ਕਰਨ, ਜੇ ਤੂੰ ਮੇਰੀ ਗੱਲ ਮੰਨਦੀ ਆ ਤੇ। ਜੇ ਇਹ ਮੇਰੀ ਗੱਲ ਮੰਨੂਗੀ ਨਾ, ਇਹਦੀਆਂ ਰੀਝਾਂ ਵੀ ਇਦਾਂ ਹੀ ਪੂਰੀਆਂ ਹੋਣਗੀਆਂ। ਜਦੋਂ ਮੰਮੀ ਨੂੰ ਸ਼ਦੈਨ ਸਮਝਦੀ ਆ ਨਾ, ਫਿਰ ਮੈਂ ਕੱਖ ਨਹੀਂ ਲਿਆ ਕੇ ਦੇਣਾ। ਉਹ ਮੇਰੀ ਮਰਜ਼ੀ ਆ ਵੀ ਕਿਹਨੂੰ ਲੀੜਾ ਕੱਪੜਾ ਲਿਆ ਕੇ ਦੇਣਾ ਵਾ ਤੇ ਕਿਹਨੂੰ ਨਹੀਂ ਲਿਆ ਕੇ ਦੇਣਾ।
ਚਲੋ ਠੀਕ ਆ ਮੰਮੀ।
ਆ ਪਾਲਾ ਤੂੰ ਤੇ ਸੀਨੇ ਦੇ ਆਵੀਂ ਜਾ ਕੇ।
ਦੱਸ ਜੇ ਮੰਮੀ ਉਹਦੇ ਵਾਸਤੇ ਵੀ ਇੱਕ ਸੂਟ ਲੈ ਆਉਂਦੇ ਤੇ ਕੀ ਹੋ ਜਾਣਾ ਸੀ ਭਲਾ? ਇਹ ਤੇ ਐਵੇਂ ਜਾਣ ਕੇ ਡੇ ਇਹਨਾਂ ਦੇ ਨਾਲ ਇਦਾਂ ਕਰਨ, ਸਿਰਫ ਇਹੀ ਗੱਲੋਂ ਕਿ ਉਹ ਨਾਲ ਨਹੀਂ ਜਾਂਦੀ। ਉਹਦੇ ਮਨ ਤੇ ਵਿਚਾਰੇ ਤੇ ਕੀ ਬੀਤੂਗੀ। ਕੁਛ ਹਾਲ ਨਹੀਂ ਹੈ ਇਹਨਾਂ ਦਾ, ਜਾਣ ਕੇ ਅਗਲੇ ਬੰਦੇ ਨੂੰ ਨਾ ਸਾੜ ਕੇ ਰੱਖ ਦਿੰਦੇ ਆ।
ਮੰਮੀ ਨਾ ਪਤਾ ਨਹੀਂ ਕਿਉਂ ਮੇਰੇ ਨਾਲ ਵਿਤਕਰੇ ਡੇ ਆ ਕਰਨ। ਜੇ ਕਿਤੇ ਰੱਬ ਮੇਰੀ ਵੀ ਝੋਲੀ ਭਰ ਦਿੰਦਾ ਤੇ ਆਹ ਦਿਨ ਨਹੀਂ ਨਾ ਵੇਖਣੇ ਪੈਣੇ। ਹੁਣ ਮੰਮੀ ਸਾਡੇ ਦੋਵਾਂ ਜਣੀਆਂ 'ਚ ਜਾਣ ਕੇ ਫਿੱਕ ਪਾਈ ਜਾਂਦੇ ਆ। ਜੇ ਮੇਰੇ ਵਾਸਤੇ ਵੀ ਇੱਕ ਸੂਟ ਲੈ ਆਉਂਦੇ ਜਾਂ ਮੇਰੀ ਧੀ ਵਾਸਤੇ ਲੈ ਆਉਂਦੇ ਤੇ ਮਾੜਾ ਕੀ ਹੋ ਜਾਣਾ ਸੀ ਭਲਾ। ਜੇ ਕਿਤੇ ਰੱਬ ਨੇ ਮੇਰੀ ਵੀ ਝੋਲੀ ਭਰੀ ਹੁੰਦੀ ਤੇ ਅੱਜ ਮੇਰੇ ਨਾਲ ਇਹ ਵਿਤਕਰਾ ਥੋੜੀ ਹੋਣਾ ਹੈ।
ਮੈਨੂੰ ਵੀ ਚਾਹ ਘੁੱਟ ਦੇ ਦੇਣੀ ਸੀ ਕਿ ਤੁਸੀਂ ਇੱਥੇ ਆ ਕੇ ਖਲੋ ਗਏ ਜੇ।
ਕੋਈ ਨਹੀਂ, ਦੇ ਦਿੰਨੀ।
ਕੀ ਗੱਲ ਹੋਈ ਆ?
ਕੁਛ ਨਹੀਂ, ਗੱਲ ਕੀ ਹੋਣੀ ਆ।
ਨਹੀਂ, ਫਿਰ ਵੀ ਦੱਸੋ, ਮੰਮੀ ਨੇ ਆਖਿਆ ਕੋ?
ਮੰਮੀ ਨੇ ਕਹਿਣਾ ਕੀ ਆ, ਪਹਿਲਾਂ ਤੇ ਮੂੰਹੋਂ ਕਹਿੰਦੇ ਸੀ, ਹੁਣ ਤੇ ਸਿੱਧੇ ਵੰਡ ਵਿਤਕਰੇ ਡੈ ਪਏ ਪਾਉਣ। ਸ਼ਹਿਰ ਗਏ ਹੋਣੇ ਆ ਤੇ ਰੁਪਿੰਦਰ ਵਾਸਤੇ ਸੂਟ ਲਿਆਏ ਆ ਆਪਣੇ ਵਾਸਤੇ ਤੇ ਉਹਨਾਂ ਦੋਵਾਂ ਮੁੰਡਿਆਂ ਵਾਸਤੇ ਲਿਆਏ। ਜੇ ਮੇਰੇ ਵਾਸਤੇ ਨਹੀਂ ਲਿਆਉਣਾ ਤੇ ਰੀਤ ਵਾਸਤੇ ਹੀ ਇੱਕ ਸੂਟ ਲੈ ਆਉਂਦੇ।
ਉਹ ਚੱਲ ਕੋਈ ਗੱਲ ਨਹੀਂ, ਰੀਤ ਕਿਤੇ ਇਹਨਾਂ ਦੇ ਸੂਟਾਂ ਤੇ ਬੈਠੀ ਆ।
ਨਾਲੇ ਫਿਰ ਸੁਣਾਉਂਦੇ ਵੀ ਆ ਨਾ, ਫਿਰ ਕਹਿੰਦੇ ਇਹ ਮੈਂ ਇਹਦੇ ਜੋਗੇ ਸੂਟ ਲਿਆਉਣੇ ਆ। ਮੇਰੀ ਗੱਲ ਸੁਣੇ ਤੇ ਤਾਂ ਆ ਨਾ। ਤੁਸੀਂ ਦੱਸੋ ਮੈਂ ਕੀ ਕਰਾਂ?
ਕੁਛ ਨਹੀਂ ਕਰਨ ਦੀ ਲੋੜ, ਮੈਨੂੰ ਪੈਸੇ ਮਿਲੇ ਆ, ਆਪਾਂ ਦੋਵੇਂ ਜਣੇ ਜਾਂਦੇ ਸਮਾਨ ਲੈ ਆਉਂਦੇ ਕੁੜੀ ਦਾ ਤੇ ਨਾਲੇ ਉਹਦੀ ਫੀਸ ਵੀ ਤਾਰਨੀ ਆ। ਕੱਲ ਫੀਸ ਵੀ ਭੇਜ ਦੇ ਸਕੂਲੇ ਉਹਦੀ, ਠੀਕ ਹੈ ਨਾ?
ਕੋਈ ਨਹੀਂ।
ਤੇ ਕੋਈ ਗੱਲ ਨਹੀਂ, ਤਾਂ ਟੈਨਸ਼ਨ ਨਾ ਲਓ। ਚਾਹ ਦੋ ਮੈਨੂੰ ਘੁੱਟ ਤੇ ਫਿਰ ਚੱਲਦੇ ਆ ਆਪਾਂ ਵੀ ਦੋਵੇਂ ਜਣੇ ਹੈਂ।
ਲਿਆਉਂਦੀ।
ਆਹ।